ਬਿਆਸ ਕਿਨਾਰੇ बसे ਪਿੰਡਾਂ ਦੇ ਵਿੱਚ ਭੁੱਖੇ ਡੰਗਰਾਂ ਲਈ ਸਮਾਜ ਸੇਵੀਆਂ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਗਿਆ। ਸਾਡਾ ਪੰਜਾਬ ਫੈਡਰੇਸ਼ਨ ਦੇ ਕੂਮੀ ਪ੍ਰਧਾਨ ਅਤੇ ਭਾਰਤੀ ਕਿਸਾਨ ਯੂਨੀਅਨ ਚੜੋਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਆਪਣੇ ਸਾਥੀਆਂ ਦੇ ਸਮੇਤ ਪਿੰਡ ਟਾਂਡਾ ਪਹੁੰਚੇ। ਜਿੱਥੇ ਉਹ ਦੋ ਟਰਾਲੀਆਂ ਤੂੜੀ ਆਚਾਰ ਅਤੇ ਚਾਰਾ ਲੈ ਕੇ ਆਏ ਅਤੇ ਪਸ਼ੂ ਪਾਲਕਾਂ ਨੂੰ ਪੇਟ ਕੀਤਾ। ਬਿਆਸ ਦਰਿਆ ਦੇ ਪਾਸਲੇ ਪਿੰਡਾਂ ਦੀਆਂ ਫਸਲਾਂ ਹਾਲੀਆ ਬਾਰਿਸ਼ਾਂ ਕਾਰਨ ਬੁਰੀ ਤਰ੍ਹਾਂ ਨਾਲ ਖਰਾਬ ਹੋ ਗਈਆਂ ਨੇ। ਤੂੜੀ ਸੜ ਜਾਣ ਦੇ ਕਾਰਨ ਟਾਂਡਾ, ਜਗਤਪੁਰ ਅਤੇ ਦਾਊਵਾਲ ਵਰਗੇ ਪਿੰਡਾਂ ਦੇ ਪਸ਼ੂ ਪਾਲਕ ਡੰਗਰ ਦਾ ਢਿੱਡ ਭਰਨ ਵਿੱਚ ਅਸਮਰਥ ਹੋ ਚੁੱਕੇ ਨੇ। ਇੰਦਰਪਾਲ ਸਿੰਘ ਬੈਂਸ ਨੇ ਪਿੰਡ ਵਾਸੀਆਂ ਨਾਲ ਗੱਲਬਾਤ ਦੌਰਾਨ ਹੋਰ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਹੈ। ਇਹ ਹੋਏ ਇਲਾਕੇ ਦੇ ਲੋਕਾਂ ਦੇ ਸਹਾਇਤਾ ਲਈ ਅੱਗੇ ਆਉਣ ਉਹਨਾਂ ਨੇ ਕਿਹਾ ਕਿ 2023 ਦੇ ਹੜ੍ਹਾਂ ਦੇ ਜ਼ਖਮ ਅਜੇ ਭਰੇ ਨਹੀਂ ਅਤੇ ਹੁਣ ਨਵੀਂ ਮੁਸੀਬਤ ਨੇ ਲੋਕਾਂ ਨੂੰ ਹੋਰ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਮੈਂ ਤੇ ਇਹੋ ਕਹਨੀ ਆ ਬਥੇਕ ਹੈ ਬੜਾ ਸ਼ੁਕਰ ਆਂਦਾ ਕਿਹੜਾ ਵਿਚਾਰਾ ਹੜ੍ਹ ਦੇ ਡੰਗਰੇ ਪੱਠੇ ਪਾਏ ਨੇ। ਹੜ੍ਹ ਦੇ ਡੰਗਰ ਅੱਜ ਕੇ ਪੱਠੇ ਖਾਣਗੇ। ਤੇ ਪੁੱਤ ਮੈਂ ਇਹ ਹੈ ਕਿ ਚਲੋ ਇੰਦੀ ਬੜੀ-ਬੜੀ ਉੰਬਰੋ ਵਾਜੜੇ ਪਹੁੰਚਣੇ ਤੇ ਸ਼ੁਕਰ ਕਰੋ ਜਿਹੜੇ ਪਹੁੰਚੀਏ ਨੇ ਤੇ ਸਾਰੇ ਜੀਵ ਡੰਗਰ 2-300 ਡੰਗਰ ਜਿਹੜਾ ਪੱਠਾ ਖਾਣਾ ਹੈ। 250 ਡੰਗਰ ਪਠਾ ਖਾਏਗਾ ਤਾਂ ਕਿੰਨਿਆ ਸ਼ੀਸ਼ਾ ਦੇਗਾ ਨੇਗੀ ਪਰ ਬਾਕੀ ਇਹ ਇਹ ਮਾਲਕਾ ਇਹਨੇ ਜੀ ਮਥਾ ਮਥਾ ਦੇ ਆ ਜਿਹੜਾ ਮਥਾ ਇਹਨੇ ਜੀ ਸਭੀ ਸਕਣ ਤੇ ਸਾਡੀ ਉਮਰ ਵੀ ਨਹੀਂ ਲੱਗਾ ਮੈਂ ਤਾਂ ਨਹੀਂ ਮੇਰੀ ਉਮਰ ਵੀ ਨਹੀਂ ਲੱਗਾ ਜਿਹੜੀ ਮਤਲ ਪਈ ਸਾਡੇ ਡੰਗਰੇ ਪਠੇ ਚਾਰਾ ਮਿਲਿਆ ਪਿੰਡ ਤੋਂ ਕੋਤ ਡੇਰਾ ਤੇ ਬੜਾ ਆ ਪਰ ਡੇਰੇ ਪਹੁੰਚਣ ਤਾਂ ਨਾਲ ਕੋਈ ਜਾਏ ਡੇਰੇ ਦੱਸੇ ਉਹਦੇ ਡੇਰੇ ਵਾਲੀ ਤਾਂ ਬੜੀ ਮਾੜੀ ਹਾਲਤ ਹੈ ਹਾਂ ਜਗਤਪੁਰ ਵੀ ਇਹ ਪਠਾ ਮਾਰੇ ਚੰਗਾ ਲਿਆਵਾ ਦਨ ਟੂੜੀ ਟਾੜੀ ਪਾ ਦੇਣਾ ਸਾਡੀ ਪਾਰ ਵਾਲੇ ਦੀ ਬੜੀ ਮਾੜੀ ਹਾਲਤ ਹੈ ਪਾਰੋ ਪਠਾ ਲਿਆਂਦੇ ਹੀ ਅਸੀਂ ਡੰਗਰ ਪਾਲਦੇ ਹੀ ਪੱਤ ਪੱਠੇ ਪਾਉਂਦੇ ਸੀ ਤੇ ਪਦਰਾ ਹੀ ਮੋੜ ਮੁੱਕ ਗਿਆ ਅਜੇ 4 4 ਫੁੱਟ ਪਾਣੀ ਹੈ ਪਿਆੜੀ ਨੇ ਚੀਲ ਦਾ ਮਸਲਾ ਜਿੱਦਾਂ ਪਠਾ ਦਾ ਆ ਜੇ ਉਹ ਜਨਸਾਂ ਨੂੰ ਪਠਾ ਭੇਜਣਾ ਠੀਕ ਹੈ ਅਸੀਂ ਬੜੇ ਦੁਖੀ ਹੋਈਏ ਤੇ ਆ ਅੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨੀ ਜੀ ਨੇ ਚੜੂਨੀ ਸਾਡਾ ਪੰਜਾਬ ਫੈਡਰੇਸ਼ਨ ਅਸੀਂ ਅੱਜ ਇਧਰ ਜਗਸਪੁਰ ਟਾਂਡਾ ਪਿੰਡ ਦੇ ਵਿੱਚ ਪਹੁੰਚੇ ਆ ਇੱਕ ਦੋ ਦਿਨ ਪਹਿਲਾਂ ਇੱਕ ਨਿਊਜ਼ ਚੈਨਲ ਦੇ ਉੱਪਰ ਨਿਊਜ਼ ਵਾਇਰਲ ਹੋਈ ਸੀ ਕਿ ਇਸ ਪਿੰਡ ਦੇ ਵਿੱਚ ਮਾਤਾ ਜੀ ਬੋਲ ਰਹੇ ਸੀਗੇ ਕਿ ਹਰੇ-ਚਾਰੇ ਦੀ ਤੋੜੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਕਿਉਂਕਿ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਪਿੰਡ ਆ ਔਰ ਪਾਣੀ ਦੀ ਮਾਰ ਇਨ੍ਹਾਂ ਪਿੰਡਾਂ ਵਿੱਚ ਵੀ ਪਈ ਆ ਭਾਵੇਂ ਕੋਈ ਤੂਸੀਬਨ ਨਹੀਂ ਟੁੱਟਿਆ ਉਸ ਗੱਲ ਤੋਂ ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਆ ਪਰ ਜਿਹੜੀਆਂ ਬਰਸਾਤੀ ਨਦੀਆਂ ਨੇ ਪਾਣੀ ਦਾ ਦਰਿਆ ਦਾ ਜਿਹੜਾ ਓਵਰਫਲੋ ਆ ਉਹ ਬਰਸਾਤੀ ਨਦੀ ਦੇ ਵਿੱਚ ਆਂਦਾ ਤੇ ਉਹਨਾਂ ਨਦੀਆਂ ਦੇ ਥਰੂ ਹੀ ਸਾਰਾ ਜਿਹੜਾ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆ ਗਿਆ ਤੇ ਉਹਨੇ ਜਿਹੜਾ ਫਸਲਾਂ ਦਾ ਨੁਕਸਾਨ ਚਾਰੇ ਦਾ ਨੁਕਸਾਨ ਉਹ ਉਹਨਾਂ ਹੀ ਬਰਾਬਰ ਕੀਤਾ ਜਿੰਨਾ ਸਾਡੇ ਰਾਵੀ ਨੇ ਹੜ੍ਹ ਦੀ ਮਾਰ ਇੱਥੇ ਇਲਾਕਿਆਂ ਦੇ ਵਿੱਚ ਹੋਇਆ ਇਸ ਗੱਲ ਦੀ ਵੀ ਚਲੋ ਪਰਮਾਤਮਾ ਨੇ ਕਿਤੇ ਨਾ ਕਿਤੇ ਵਿਚਾਰ ਰੱਖਿਆ ਕਿ ਪਿੰਡ ਦੇ ਵਿੱਚ ਜਿਹੜੇ ਘਰ ਆ ਉਹਨਾਂ ਦੇ ਵਿੱਚ ਪਾਣੀ ਨਹੀਂ ਚੜਿਆ ਪਰ ਜ਼ਮੀਨਾਂ 'ਚ ਉਦਾਂ ਦਾ ਉਦਾਂ ਹੀ ਪਾਣੀ ਖਲੋਤਾ ਆ ਗੋਡੇ-ਗੋਡੇ ਪਾਣੀ ਆ ਫਸਲਾਂ ਤੇ ਚਾਰਾ ਸਾਰਾ ਖਤਮ ਹੋ ਚੁੱਕਿਆ ਇਹ ਖਬਰ ਨਿਊਜ਼ ਚੈਨਲ ਦੀ ਅਸੀਂ ਦੇਖੀ ਤੇ ਅਸੀਂ ਮਹਿਸੂਸ ਕੀਤਾ ਵੀ ਆਪਣੇ ਜਿਹੇ ਜ਼ਿਲ੍ਹੇ ਦੇ ਵਿੱਚ ਜਿਹੜੇ ਲੋਕ ਸਾਡਿਆਂ ਨੂੰ ਕਿਸੇ ਰਾਹਤ ਸਮੱਗਰੀ ਦੀ ਜ਼ਰੂਰਤ ਆ ਜੇ ਅਸੀਂ ਨਹੀਂ ਉਹਨਾਂ ਤੱਕ ਪਹੁੰਚੇ ਤੇ ਫਿਰ ਸਾਰਿਆਂ ਦਾ ਧਿਆਨ ਤੇ ਇਧਰ ਵਾਲੇ ਪਾਸੇ ਹੋਇਆ ਪਿਆ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਵੇਂ ਮਕੋੜਾ ਪਤਨ ਹੋ ਗਿਆ ਅਕਲਾਨੂਰ ਹੋ ਗਿਆ ਡੇਹਰਾ ਹੋ ਗਿਆ ਰਮਦਾਸ ਹੋ ਗਿਆ ਜਨਾਲਾ ਹੋ ਗਿਆ ਤੇ ਇਧਰ ਵਾਲੇ ਪਾਸੇ ਕਿਤੇ ਨਾ ਕਿਤੇ ਧਿਆਨ ਘਟਿਆ ਤੇ ਅਸੀਂ ਇੱਕ ਅਪੀਲ ਵੀ ਕਰਦੇ ਹਾਂ ਆਪਣੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਆਪਣੇ ਲਾਗੇ ਦੇ ਲੋਕਾਂ ਨੂੰ ਵੀ ਇਹ ਜਿਹੜੇ ਬਿਆਸ ਦੇ ਨੇੜੇ ਦੇ ਜਿੰਨਾਂ ਦਾ ਨੁਕਸਾਨ ਹੋਇਆ ਆ ਇਹਨਾਂ ਦੀ ਫਸਲਾਂ ਦਾ ਵੀ ਉਹਨਾਂ ਨੂੰ ਨੁਕਸਾਨ ਆ ਚਾਰਾ ਇਹਨਾਂ ਦਾ ਵੀ ਖਤਮ ਹੋ ਗਿਆ ਸਾਨੂੰ ਇਹਨਾਂ ਦੀ ਵੀ ਰਾਹਤ ਸਮਗਰੀ ਲੈ ਕੇ ਇਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਤਾਂ ਕਿ ਸਾਡੇ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਲੋਕ ਆ ਉਹ ਵੀ ਕਿਤੇ ਨਾ ਕਿਤੇ ਬਸ ਸਕਣ ਤੇ ਇਸ ਜਿਹੜੀ ਪਾਣੀ ਦੀ ਮਾਰ ਆ ਉਹਦੇ ਤੋਂ ਉੱਠ ਸਕਣ ਇਸ ਤਰ੍ਹਾਂ ਆ ਕਿ ਸਾਡੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ ਇਹਦੇ ਚੜਦੇ ਵਾਲੇ ਪਾਸੇ ਬਿਆਸ ਦਰਿਆ ਆ ਔਰ ਲੈਂਦੇ ਪਾਸੇ ਰਾਵੀ ਦਰਿਆ ਆ ਔਰ ਜਦੋਂ ਰੇਣੀ ਸੀਜ਼ਨ ਆਂਦਾ ਹਰ ਸਾਲ ਹੀ ਇਹਨਾਂ ਨੂੰ ਪਾਣੀ ਦੀ ਮਾਰ ਚਲਣੀ ਪੈਂਦੀ ਆ ਜਦੋਂ ਤੁਸੀਂ ਆ ਟੁੱਟ ਜਾਂਦੀ ਆ ਜਿਸ ਤਰ੍ਹਾਂ 2023 ਚ ਟੁੱਟ ਗਈ ਸੀ ਬਹੁਤ ਵੱਡੇ ਪਾੜ ਪੈ ਗਏ ਸੀ ਤੇ ਇੱਥੋਂ ਦੇ ਲਗਭਗ ਕੋਈ 30 40 ਪਿੰਡ ਭੈਣੀ ਮੀਆਂ ਖਾਨ ਚੱਕ ਸ਼ਰੀਫ ਤੱਕ ਜਿਹੜੇ ਪਾਣੀ ਆ ਉਹ ਪਾਣੀ ਦੀ ਮਾਰ ਹੇਠ ਆਏ ਸੀਗੇ ਪਰ ਉਹਦੇ ਨਾਲ ਹੋਇਆ ਕੀ ਕਿ ਦਰਿਆ ਜਦੋਂ ਟੁੱਟਦਾ ਕੋਈ ਬੰਨ ਤੇ ਉੱਥੋਂ ਦੀ ਮਿੱਟੀ ਜੱਲਣ ਔਰ ਰੇਤ ਕਸੂ ਸਾਰਾ ਕੁਝ ਜ਼ਮੀਨਾ ਚ ਆ ਜਾਂਦਾ ਫਿਰ ਉਹਨਾਂ ਨੂੰ ਸਾਮ ਸੰਭਾਲ ਕਰਨੀ ਆ ਫਸਲਾਂ ਖੇਤ ਤਿਆਰ ਕਰਨੇ ਜੀਬੀਦਾਰ ਜਿੱਥੇ ਪਹਿਲਾਂ ਆਪਣੀ ਫਸਲ ਤਬਾਹ ਕਰ ਬੈਠਦਾ ਫਿਰ ਖੇਤ ਨੂੰ ਤਿਆਰ ਕਰਨ ਵਾਸਤੇ ਉੱਪਰੋਂ ਹੋਰ ਖਰਚਾ ਕਰ ਦਿੰਦਾ ਅਸੀਂ ਅੱਜ ਇਹ ਦੇਖਿਆ ਹੈ ਇਲਾਕੇ ਦੇ ਵਿੱਚ ਪਿੰਡ ਪਿੰਡ ਜਾ ਕੇ ਵੀ ਸਾਡੇ ਕੋਈ ਬਹੁਤੇ ਵੱਡੇ ਸਰਮਾਇਦਾਰ ਜਾਂ ਵੱਡੇ ਖੇਤਾਂ ਵਾਲੇ ਜ਼ਿਮੀਂਦਾਰ ਨਹੀਂ ਹੈਗੇ ਇੱਥੇ ਉਹ ਜ਼ਿਮੀਂਦਾਰ ਹੈ ਜਿਹੜੇ 1 ਏਕੜ ਤੋਂ ਸ਼ੁਰੂ ਹੋ ਕੇ 2.5 ਕੱਲੇ ਤੱਕ ਖਤਮ ਹੋ ਜਾਂਦੇ ਨੇ ਇੰਨੀ ਕੁ ਇੱਥੋਂ ਦੀ ਐਵਰੇਜ ਹੈ ਸਾਡੀ ਤੇ ਫਿਰ ਜਦੋਂ ਮਾਰਾਂ ਵੀ ਖਾਣੀਆਂ ਪਰਿਵਾਰ ਵੀ ਚਲਾਣੇ ਆ ਇਸ ਕਰਕੇ ਇੱਥੋਂ ਦੇ ਅਸੀਂ ਇਹ ਵੀ ਦੇਖਿਆ ਕਿ ਪਿੰਡ ਦੇ ਬੰਦੇ ਜਿਹੜੇ ਆ ਬਾਹਰ ਨੌਕਰੀਆਂ ਕਰਨੇ ਚਾਹੁੰਦੇ ਆ ਜਾਂ ਥਾੜੀ ਟੱਪਾ ਲਾ ਕੇ ਫਿਰ ਪਰਿਵਾਰ ਦਾ ਗੁਜ਼ਾਰਾ ਕਰਦੇ ਆ ਤੇ ਉਹਦੇ ਨਾਲ ਰੀੜ ਦੀ ਹੱਡੀ ਵਾਂਗ ਖੜਦਿਆਂ ਸਾਡੀਆਂ ਇਹ ਪਿੰਡਾਂ ਦੀਆਂ ਔਰਤਾਂ ਉਹ ਆਪਣਾ ਜਿੱਥੇ ਚੌਂਕਾ ਵੀ ਸਾਹਮਦੀਆ ਪਰਿਵਾਰਾਂ ਨੂੰ ਸਾਹਮਦੀਆ ਨਾਲ ਡੰਗਰ ਵਸ਼ੇ ਵਾਸਤੇ ਚਾਰੇ ਦਾ ਪ੍ਰਬੰਧ ਵੀ ਖੇਤਾਂ ਵਿੱਚ ਆਪ ਕਰਦੀਆਂ ਨੇ ਜਾ ਕੇ ਇਸ ਕਰਕੇ ਸਾਨੂੰ ਆਪਣੇ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ ਸਰਕਾਰਾਂ ਦੀ ਨੀਅਤ ਕੁਛ ਹੋ ਰਹੀਆ ਪੋਲਿਟੀਕਲ ਪਾਰਟੀਆਂ ਜਿਹੜੀ ਅਸੀਂ ਆਸ ਰੱਖ ਕੇ ਸਰਕਾਰਾਂ ਬਣਾਈਆਂ ਸੀ ਉਹ ਅੰਨਾ ਵੰਡੇ ਰਿਓੜੀਆਂ ਮੋੜ-ਮੋੜ ਆਪਣੇਆਂ ਨੂੰ ਇਸ ਪੈਟਰਨ ਦੇ ਉੱਤੇ ਚੱਲਦੀਆਂ ਨੇ ਕਿ ਆਪਣਿਆਂ ਨੂੰ ਦਈ ਜਾਣੀਆਂ ਜਿਨ੍ਹਾਂ ਨੇ ਵੋਟ ਪਾਈ ਆ ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹਨਾਂ ਨੂੰ ਕੁਝ ਨਹੀਂ ਦੇਣਾ ਪਰ ਮੈਂ ਕਹਿੰਦਾ ਕਿ ਕਿਤੇ ਸਾਡੀ ਮਾਨਸਿਕਤਾ ਦਾ ਜਿਹੜਾ ਇਹ ਲੈਵਲ ਹੈ ਨਾ ਉੱਚਾ ਹੋਣਾ ਚਾਹੀਦਾ ਜਦੋਂ ਪਾਣੀ ਆਉਂਦਾ ਕਿਸੇ ਨੂੰ ਨਹੀਂ ਵੇਖਦਾ ਇਹ ਆਮ ਪਾਰਟੀ ਆ ਅਕਾਲੀ ਦਲ ਆ ਭਾਜਪਾ ਆ ਕਾਂਗਰਸ ਆ ਕਿ ਜਾਂ ਕਿਸਾਨ ਪਾਰਟੀ ਆ ਉਹ ਸਾਰਿਆਂ ਨੂੰ ਇਕੱਠਿਆਂ ਹੀ ਇੱਕ ਬਰਾਬਰ ਤੇ ਰੱਖਦਾ ਤੇ ਜਦੋਂ ਅਸੀਂ ਸੇਵਾ ਕਰਨੀ ਫਿਰ ਸਾਨੂੰ ਉਹ ਵੀ ਬਰਾਬਰ ਰੱਖ ਕੇ ਚੱਲਣਾ ਚਾਹੀਦਾ ਸ਼ਰਮ ਆਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਵਿਤਕਰਾ ਕਰਕੇ ਤੇ ਪਾਰਟੀ ਬਾਜ਼ੀ ਨੂੰ ਮੁੱਖ ਰੱਖ ਕੇ ਇਹ ਸੇਵਾ ਨਿਭਾਉਂਦੇ ਨੇ